ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਵੀਡੀਓ ਬਣਾਉਣ ਦੀ ਜਿਹੜੀ ਤਰੀਕ ਆ ਉਹ 7 ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ 8 ਜਨਵਰੀ ਨੂੰ ਆਪਾਂ ਸਵੇਰ 7-8 ਵਜੇ ਅਪਲੋਡ ਕਰ ਦਾਂਗੇ ਚੈਨਲ ਤੇ। ਤੇ ਆ ਬਿਲਕੁਲ ਤਾਜ਼ੀ ਸੂਈ ਹੋਈ ਵੈੜ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਐਡਰੈਸ ਨੋਟ ਕਰ ਲਓ। ਪਿੰਡ ਜਿਹੜਾ ਵਾ ਦੁਗਲ ਵਾਲਾ, ਤਹਿਸੀਲ ਤੇ ਜਿਹੜੀ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਪੈਂਦੇ ਆ ਦੋਸਤੋ। ਤੇ ਜਿਹੜੀ ਤਰਨਤਾਰਨ ਤੋਂ ਦੂਰੀ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਬਠਿੰਡੇ ਤੋਂ ਜਿਹੜਾ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ ਉਹ 3 ਕਿਲੋਮੀਟਰ ਉਹਦੇ ਤੋਂ ਸਾਈਡ ਤੇ ਰਹਿ ਜਾਂਦਾ ਪਿੰਡ। ਬਾਕੀ ਆਪਾਂ ਸਕਰੀਨ ਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਉਹ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਤੇ ਹੁਣ ਕਰਦੇ ਹਾਂ ਡਿਟੇਲ ਸਾਂਝੀ। ਆਹ ਦੇਖ ਸਕਦੇ ਜੀ ਦੋਸਤੋ, ਤੀਜਾ ਸੂਆ ਵੈੜ ਸੂਈ ਆ ਤੇ ਤਕਰੀਬਨ ਕੋਈ 6-7 ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਆਹ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਆਹ ਦੋਸਤੋ, ਆਹ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਜੀ। ਮੋਟੀ ਮੋਟੀ milk ਵੇਨ ਵੀ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ। ਆਹ ਚੋਣ ਵਾਲੀ ਬਾਈ ਤੋਂ ਵੀ ਥਣ ਚੈੱਕ ਕਰੋ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਦੋਸਤੋ, ਤੁਹਾਨੂੰ ਆਪਾਂ ਚਲਾ ਕੇ ਵੀ ਵਿਖਾ ਦਿੰਨੇ ਆ। ਆਹ ਦੇਖ ਸਕਦੇ ਦੋਸਤੋ, ਤਾਜ਼ੀ ਸੂਈ ਕਰਕੇ ਥੋੜਾ ਜਿਹਾ ਸੂਝ ਵੀ ਆਈ ਆ। ਤੇ ਬਾਕੀ ਚਲੋ ਕਿਸੇ ਵੀਰ ਨੇ ਵੈਸੇ ਵੀ ਸਾਂਭ ਸੰਭਾਲ ਥੋੜੀ ਘੱਟ ਕੀਤੀ, ਥੋੜੀ ਫਿੱਕੀ ਨਜ਼ਰ ਆਊਗੀ। ਬਾਕੀ ਹੋਰ 7-8 ਦਿਨਾਂ ਤੱਕ ਆਪਣਾ ਸਰੀਰ ਮੇਨਟੇਨ ਕਰ ਜੂਗੀ। ਮੋੜ ਲਿਆ। ਆਹ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ। ਚੱਲ ਤੁਰੇ ਜਾ। ਉੱਥੇ ਬੰਦ ਹੀ।
ਤੇ ਦੋਸਤੋ, ਜਿਹੜਾ ਮੌਕੇ ਤੇ ਹਾਜ਼ਰ ਆ, ਕੋਈ ਵੀਰ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ, ਜਿਹੜਾ 16 ਲੀਟਰ ਹਾਜ਼ਰ ਆ, 20 ਪਲੱਸ ਬੜੇ ਆਰਾਮ ਨਾਲ ਵੈੜ ਕਰੂਗੀ। ਘਰ ਵਾਲਿਆਂ ਦੇ ਦੱਸਣ ਮੁਤਾਬਕ ਪਿਛਲੇ ਸੂਏ 24 ਲੀਟਰ ਦੀ ਚਵਾਈ ਕੀਤੀ ਆ। ਬਾਕੀ ਆਪੋ ਆਪਣੀ ਸੇਵਾ ਤੇ ਡਿਪੈਂਡ ਕਰਦਾ। ਹੁਣ ਤਕਰੀਬਨ ਇਹਨੂੰ 6 ਕੁ ਦਿਨ ਦਾ ਕੋਈ ਸਮਾਂ ਹੋ ਗਿਆ ਵਾ। ਆਪਣੇ ਘਰ ਦੋ ਟਾਈਮ, ਤਿੰਨ ਟਾਈਮ ਕੋਈ ਵੀ ਵੀਰ ਤਸੱਲੀ ਕਰ ਸਕਦਾ ਵਾ ਤੇ ਮੌਕੇ ਤੇ ਦੋ ਟਾਈਮ 16 ਲੀਟਰ ਮਿਣ ਕੇ ਖੜ ਸਕਦਾ ਵਾ। ਜੇ ਕੋਈ ਵੀਰ ਨਹੀਂ ਆ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਚਵਾਈ ਕਰਾ ਲੇ, ਇੱਕ ਟਾਈਮ ਤੇ ਖੁਦ ਆ ਕੇ ਕਰ ਲੇ। ਹਾਂ, ਥਣ ਥੁਣ ਚੈੱਕ ਕਰ ਸਕਦੇ। ਬਾਕੀ ਚੋਣ ਚੂਣ ਚ ਪੂਰੀ ਪੋਲੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ। ਆਹ ਦੇਖ ਸਕਦੇ ਜੀ ਦੋਸਤੋ। ਚਲੋ ਆਪਾਂ 24 25 ਨਹੀਂ ਆਂਦੇ, 20 22 ਲੀਟਰ ਬੜੇ ਆਰਾਮ ਨਾਲ ਵੈੜ ਦੁੱਧ ਕੱਢ ਜੂਗੀ। 5-6 ਦਿਨਾਂ 'ਚ ਹੀ ਜਿਹੜਾ 16 ਲੀਟਰ ਆ ਤੇ ਬੜੇ ਆਰਾਮ ਨਾਲ ਹੀ ਇਹਨੂੰ ਕਰਨਾ ਚਾਹੀਦਾ ਦੁੱਧ। ਤੇ ਦੋਸਤੋ, ਗੱਲ ਕਰਦੇ ਹਾਂ ਇਹਦੇ ਰੇਟ ਦੀ, ਬਿਲਕੁਲ ਜਾਇਜ਼ ਹੀ ਰੇਟ ਆਪਾਂ ਰੱਖਿਆ ਇਹਦਾ ਮੁੱਲ। ਦੋਸਤੋ, ਇਹੋ ਜਿਹੀਆਂ ਵੈੜਾਂ ਦੇ ਵੀਰ 55 55, 60 60 ਵੀ ਕਰੀ ਜਾਂਦੇ ਆ, ਆਪਾਂ ਬਿਲਕੁਲ ਜਾਇਜ਼ ਹੀ ਮੁੱਲ ਰੱਖਿਆ ਇਹਦਾ। ਮੁੱਲ ਇਹਦਾ ਵੀਰੇ ਕਰਨ ਨੂੰ ਆਪਾਂ 50 ਕਰਦੇ ਆ, ਜਿਹੜੀ ਲੈ ਦੇ ਆ 46,000 ਰੁਪਏ ਦੀ ਲਾਸਟ ਹੋ ਜਾਊਗੀ ਵੈੜ। 46,000 ਚੋਂ ਸਿਰਫ ਛੋਟ ਛੱਪਾ ਹੀ ਹੋਣਾ ਵਾ ਵੀਰ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਉਹ ਫੋਨ ਲਾਵੇ। ਆ ਦੇਖ ਸਕਦੇ। ਤੇ ਬਾਕੀ ਆਪਾਂ ਸੱਚ ਮਗਰ ਇਹਦੇ ਵੱਛੀ ਆ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਥੋੜੀ ਜਿਹੀ ਸਾਂਝੀ ਕਰ ਦਿੰਦੇ ਆ। ਦੋਸਤੋ, ਆਹ ਵੱਛੀ ਇਹਦੇ ਮਗਰ, ਪੂਰੀ ਟੌਪ ਕੁਆਲਿਟੀ ਦੀ ਵੱਛੀ ਆ। ਆ ਦੇਖ ਸਕਦੇ, ਪੂਰੀ ਐਕਟਿਵ ਆ। ਟੀਕਾ ਬਹੁਤ ਟੌਪ ਦਾ ਕਹਿੰਦੇ ਭਰਾਇਆ ਵੀਰ ਨੇ। ਆਹ ਵੱਛੀ ਇਹਦੇ ਮਗਰ। ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।